ਜੇਲ੍ਹ ਦੇ ਵਿੱਚ ਤੇ ਉਹ ਉਹਨਾਂ ਸਾਨੂੰ ਦੱਸਿਆ ਵਾ ਵੀ ਹਾਂ ਭਾਈ, ਤੁਸੀਂ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਇੱਥੇ ਸੇਂਟ ਲੂਸੀ ਮਿਆਮੀ ਗੁਰਦੁਆਰੇ ਨੇ ਸਾਨੂੰ ਭੇਜਿਆ ਸੀ, ਕਮੇਟੀ ਮੈਂਬਰ ਆ, ਤੇ ਆਪਾਂ ਇਹਨੂੰ ਟਰਾਈ ਕੀਤਾ ਬਾਈ ਹਰਜਿੰਦਰ ਨੂੰ ਮਿਲਣ ਲਈ, ਤੇ ਇਹ ਬਹੁਤ ਹੀ ਜ਼ਿਆਦਾ ਪ੍ਰੋਸੀਜਰ ਅੱਗੇ ਪਿੱਛੇ ਆ, ਐਪ ਨਹੀਂ ਚੱਲ ਰਿਹਾ, ਐਪ ਕ੍ਰੈਸ਼ ਹੋਈ ਜਾਂਦਾ ਇਹਨਾਂ ਦੇ। ਉਹ ਕਹਿੰਦੇ ਮਿਲਣ ਤਾਂ ਅਸੀਂ ਦੇਣਾ ਨਹੀਂ ਪਰਸਨਲੀ, ਵੀਡੀਓ ਰਾਹੀਂ ਹੋ ਸਕਦਾ ਹੈ, ਉਹ ਵੀ ਇੱਥੇ ਜਾਂ ਫੋਨ ਰਾਹੀਂ, ਉਹਦੇ ਲੱਗਣੇ ਪੰਦਰਾਂ ਡਾਲਰ। ਤੇ ਉਹ ਹੁਣ ਕ੍ਰੈਸ਼ ਹੋਈ ਜਾਂਦਾ, ਅਸੀਂ ਤਾਂ ਪੈਸੇ ਪਾਉਂਦੇ ਸੀ, ਟਰਾਈ ਕਰਦੇ, ਉਹ ਨਹੀਂ ਹੋ ਰਿਹਾ। ਹੁਣ ਤਿੰਨ ਵਜੇ ਦਾ ਟਾਈਮ ਦਿੱਤਾ, ਹੁਣ ਅਸੀਂ ਹੁਣ ਘਰੇ ਜਾ ਕੇ ਫੇਰ ਜਾ ਕੇ ਕੋਈ ਲੈਪਟਾਪ 'ਚ ਕਰਾਂਗੇ ਜਾਂ ਕੋਈ ਹੋਰ ਕੋਈ ਫੋਨ ਤੇ, ਫੇਰ ਜਾ ਕੇ ਆਪਾਂ ਗੱਲ ਕਰਾਂਗੇ ਕਿ ਇਹਨਾਂ ਨੇ ਕਿੱਦਾਂ ਕਿ ਕੋਈ ਕੀਤਾ ਕਿ ਵਕੀਲ ਜਾਂ ਆਪਾਂ ਕਰਕੇ ਦਈਏ। ਉਹਦੇ ਕਰਕੇ ਫਿਰ ਆਪਾਂ ਬਾਈ ਜੀ ਨਾਲ ਗੱਲ ਕਰਾਂਗੇ। ਤੇ ਬਸ ਇਹੀ ਕੁਛ ਵਾ, ਅਸੀਂ ਇੰਨਾ ਦੂਰੋਂ ਆਏ ਆ ਤੇ ਪਤਾ ਕਰਨ ਲਈ ਕਿ ਹੋ ਕੀ ਰਿਹਾ ਇੱਥੇ, ਪਰ ਪ੍ਰੋਸੀਜਰ ਹੀ ਬੜਾ ਲੰਬਾ ਚੌੜਾ ਇੱਥੇ। ਆਹ ਦੇਖ ਲਓ ਮਾੜੀ ਜਿਹੀ ਵੀਡੀਓ ਦੇਖ ਲਓ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੀਰ ਕੈਲੀਫੋਰਨੀਆ ਫਰੈਸਨੋ ਤੋਂ ਆਇਆ ਹੈ। ਇਹਨੇ ਮੈਨੂੰ ਹੁਣੇ ਦੱਸਿਆ, ਮੈਂ ਆਪ ਜੀ ਸਾਰਿਆਂ ਨਾਲ ਇਨਫੋਰਮੇਸ਼ਨ ਸ਼ੇਅਰ ਕਰਦਾ ਕਿ ਕਿ ਸਾਰੀ ਕੈਲੀਫੋਰਨੀਆ ਦੀ ਸੰਗਤ ਵੀ ਹਰ ਪਾਸੋਂ ਐਕਟਿਵ ਹੋ ਰਹੀ ਹੈ ਤਾਂ ਕਿ ਸਾਡਾ ਜੋ ਉੱਤੇ ਲਾਂਛਨ ਲਾਏ ਜਾ ਰਹੇ ਹਨ ਜਾਂ ਇਲਜ਼ਾਮ ਲਾਏ ਜਾ ਰਹੇ ਹਨ, ਸਾਡੀਆਂ ਪੱਗਾਂ ਤੇ ਗੰਦੇ ਕਮੈਂਟ ਕੀਤੇ ਜਾ ਰਹੇ ਹਨ, ਉਹਦੇ ਖਿਲਾਫ ਉਸ ਨੌਜਵਾਨ ਨੂੰ ਫੇਅਰ ਟਰਾਇਲ ਮਿਲੇ ਉਹਦੇ ਲਈ, ਅਤੇ ਜੋ ਜਿਸ ਪਰਿਵਾਰ ਦੀ ਤਿੰਨ ਮੌਤਾਂ ਹੋਈਆਂ ਹਨ ਉਹਨਾਂ ਲਈ ਵੀ ਕੁਝ ਕੀਤਾ ਜਾਏ। ਸੋ ਆਪ ਜੀ ਸਾਰਿਆਂ ਨਾਲ ਕਿ ਇਹ ਇੱਕ ਐਸੀ ਮੁਹਿੰਮ ਚੱਲੇਗੀ ਜਿਹਨੂੰ ਜਿਸ ਨੈਗੇਟਿਵਿਟੀ ਨੂੰ ਅਸੀਂ ਸਾਰੇ ਮਿਲ ਕੇ ਇਹਨੂੰ ਪੋਜ਼ਿਟਿਵ ਕਨਵਰਟ ਕਰ ਸਕਦੇ ਹਾਂ। ਸੋ ਆਪ
ਉਹ ਉਦਾਂ ਹੀ ਸੀਗਾ, ਟੀਮ ਮੈਂਬਰ ਸੀ, ਫਰੈਸਨੋ ਦਾ ਸੀ ਉਹ।
ਹਾਂ।
ਕੰਪਨੀ ਨਾਂ ਹੈਗਾ ਵਾਈਟ ਹਾਲ, ਤੇ ਕੰਪਨੀ ਨੇ ਲਾਇਰ ਨਹੀਂ ਕੀਤਾ ਜੇ, ਰਾਈਟ? ਨਹੀਂ ਨਹੀਂ ਸੰਪਰਕ ਕੀਤਾ ਸੀ, ਸੰਪਰਕ ਕੀਤਾ ਸੀ ਉਹਨਾਂ ਨੇ ਨਾਲ, ਹਾਂ ਕੋਈ ਪਰ ਹਾਂ, ਤੇ ਉਹ ਪੰਜਾਬ ਰੇਡੀਓ ਵਾਲੇ ਵੀ ਗੱਲ ਕਰ ਰਹੇ ਆ।
ਨਾ, ਨਹੀਂ, ਨਹੀਂ ਕੀਤਾ। ਤੇ ਸੰਪਰਕ ਕੀਤਾ ਸੀ, ਸੰਪਰਕ ਕੀਤਾ ਸੀ, ਪਰ ਉਹਨਾਂ ਕੋਈ ਨਹੀਂ ਦੱਸਿਆ ਸਾਨੂੰ। ਹਾਂ, ਉਹ ਗੱਲ ਕਰ ਰਹੇ ਹਨ।
ਹਾਂਜੀ, ਤੇ ਉਹਨੂੰ ਬਸ ਰੋਟੀ ਪਾਣੀ ਉੱਥੇ ਮਿਲੀ ਜਾਂਦਾ ਆ। ਉਹ ਕਹਿੰਦਾ ਬਸ ਪਰਨਾ ਨਹੀਂ ਦੇ ਰਹੇ ਆ, ਰੁਮਾਲ ਨਹੀਂ ਦੇ ਰਹੇ ਆ, ਅਸੀਂ ਉਹ ਰਿਕੁਐਸਟ ਕੀਤਾ ਆ ਉਹਨੇ।
ਹੂੰ।
ਤੇ ਬਸ ਉਹ ਕਹਿੰਦਾ ਕਹਿੰਦਾ ਤੁਸੀਂ, ਅਸੀਂ ਦੱਸਿਆ ਅਸੀਂ ਲੋਕਲ ਆ ਇੱਥੇ, ਪਰ ਉਹ ਕਹਿੰਦੇ ਕਿ ਤੁਸੀਂ ਇਹਨਾਂ ਗੱਲ ਕਰੋ, ਫਿਰ ਤੁਸੀਂ ਰਲ ਕੇ ਚੱਲੋ ਤੁਸੀਂ, ਹਨਾ, ਕਿਉਂਕਿ ਇਹ ਨਾ ਅਸੀਂ ਕਰ ਲਈਏ ਉਧਰੋਂ ਕਰ ਲਈਏ।
ਰਲ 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 ਕੇ ਜਿਹੜਾ ਉਹ।
ਤੇ ਮਿਲਣ ਤਾਂ ਅਸੀਂ ਕਿਹਾ ਸੀ ਸਵੇਰੇ ਅਸੀਂ ਇੱਥੇ ਹੀ ਤੁਹਾਡੇ ਕੋਲ, ਤੇ ਮਿਲਣ ਦਿੱਤਾ ਉਹਨਾਂ ਨੇ।
ਹੂੰ।
ਤੇ ਉਹ ਕਹਿੰਦਾ ਠੀਕ ਆ। ਤੇ ਬਾਕੀ ਹੋਰ ਕੋਈ ਗੱਲਬਾਤ? ਜੇ ਜੇ ਤਾਂ ਹੁਣ ਅਸੀਂ ਕੋਈ ਬੰਦਾ ਮੂਹਰੇ ਆ ਜਾਵੇ, ਉਹਨੂੰ ਮੈਂ ਨੰਬਰ ਦਿੰਨਾ, ਉਹ ਗੱਲ ਕਰ ਲਵੇ ਹਰਪ੍ਰੀਤ ਸਿੰਘ ਦੇ ਨਾਲ,
ਇੱਕ ਜਾਣਾ ਜਿਹੜਾ
ਇੱਕ ਜਣਾ ਹੋਵੇ ਤੇ ਉਹ ਨਾਲ ਗੱਲ ਕਰੇ ਤੇ ਨਾਲ ਨਾ ਕੰਬਾਈਨ ਫੋਰਸ ਕਰਕੇ ਤੇ ਇਹਨੂੰ ਲਾਇਰ ਲੈ ਲਓ। ਹੋਰ ਕੋਈ ਗੱਲਬਾਤ? ਬਸ that's it.
ਬਸ ਠੀਕ ਹੈ, ਬਾਕੀ ਉਹ ਕਹਿੰਦੇ ਚੜ੍ਹਦੀ ਕਲਾ ਚ ਆ ਬਾਕੀ।
ਹਾਂਜੀ, ਚੜ੍ਹਦੀ ਕਲਾ ਚ ਆ, ਬਸ ਉਦਾਸ ਬਹੁਤ ਸੀ ਤੇ ਬਸ ਹੋਰ ਕੀ ਕਰ ਸਕਦੇ ਹੁਣ, ਕੁਛ ਨਹੀਂ ਕਰ ਸਕਦੇ, ਗਲਤੀ ਤਾਂ ਹੋਈ ਹੋਆ ਹੁਣ।
ਹੂੰ। ਬਸ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਜੀ।